ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ, ਲੁਧਿਆਣੇ 'ਚ ਹੀ ਕਰਤਾ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ ਗੇਟ ਲਾਏ ਨਹੀਂ।
ਮੈਂ ਕਿਸੇ ਤੋਂ ਡਰਨ ਵਾਲੀ ਹੈ ਨਹੀਂਗੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨਹੀਂ ਡਰੂਗੀ, ਇਹ ਜਾਣ ਲੱਗੀ ਹੈ, ਤਾਂ ਮੇਰੇ ਉਹਨਾਂ ਨੇ ਕਿਰਪਾਨ ਨਾਲ ਸਿਰ ਤੇ ਅਟੈਕ ਕੀਤਾ, ਜਿਹਦੇ ਕਰਕੇ ਮੇਰੀ ਬਾਂਹ ਤੇ ਪੰਦਰਾਂ ਸਟਿਚਸ ਆਏ ਨੇ and there could be fracture as well. ਮੈਂ
ਪ੍ਰਤਾਪ ਬਾਜਵੇ ਦੀ ਗੱਲ ਬਿਲਕੁਲ ਸੱਚੀ ਹੈ ਕਿ ਹੈਂਡ ਗ੍ਰਨੇਡ ਅਠਾਰਾਂ ਚੱਲੇ ਐ, ਪੰਜਾਹ ਆਏ ਸੀ।
ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ।
ਸਿਆਸਤ ਵਿੱਚ ਅਕਸਰ ਸ਼ਬਦ ਵਰਤਿਆ ਜਾਂਦਾ ਕਿ ਫਲਾਣੇ ਦਾ ਢਿਮਕੇ ਨਾਲ ਛੱਤੀ ਦਾ ਅੰਕੜਾ ਚੱਲਦਾ ਹੈ, ਪਰ ਅੱਜ ਦੀ ਤਾਰੀਖ ਵਿੱਚ ਚਰਚਾ ਵੀਹ ਅੰਕ ਦੀ ਹੋ ਰਹੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਅਮਰੀਕਾ ਬੈਠੇ ਗੁਰਪਤਵੰਤ ਸਿੰਘ ਪੰਨੂ ਨਾਲ ਕਾਂਗਰਸ ਵਾਲੇ ਪ੍ਰਤਾਪ ਸਿੰਘ ਬਾਜਵਾ ਨੂੰ ਜੋੜਨ ਲਈ ਪੂਰੀ ਵਾਹ ਲਾਈ। ਉਹ ਦੋਹਾਂ ਦਾ ਕੁਨੈਕਸ਼ਨ ਸਾਬਤ ਕਰਨ ਵਾਲੇ ਗੰਭੀਰ ਮੁੱਦੇ ਉੱਤੇ ਬੜੇ ਹੱਸ-ਹੱਸ ਗੱਲਾਂ ਕਰ ਰਹੇ ਸਨ। ਉਹਨਾਂ ਤੋਂ ਵੀ ਜ਼ਿਆਦਾ ਖੁਸ਼ੀ ਨਾਲ ਬੈਠੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੂੰ ਹੋ ਰਹੀ ਸੀ। ਜਿਵੇਂ ਹੀ ਅਮਨ ਅਰੋੜਾ ਮੁਸਕਰਾਉਂਦੇ ਤਾਂ ਨੀਲ ਗਰਗ ਦੰਦ ਕੱਢਣ ਲੱਗਦੇ। ਇਸ ਗੰਭੀਰ ਮੁੱਦੇ ਉੱਤੇ ਹਾਸੀਆਂ ਖੇਡੀਆਂ ਵਿੱਚ ਅੱਜ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ raja warring ਵੀ ਆਮ ਆਦਮੀ ਪਾਰਟੀ ਉੱਤੇ ਪੰਨੂ ਤੋਂ ਚੋਣਾਂ ਸਮੇਂ ਵੀਹ ਮਿਲੀਅਨ ਡਾਲਰ ਲੈਣ ਦਾ ਗੰਭੀਰ ਦੋਸ਼ ਲਾਉਂਦੇ ਨਜ਼ਰ ਆਏ। ਵੈਸੇ ਵੀਹ ਹਜ਼ਾਰ ਕਰੋੜ ਰੁਪਏ ਰੇਤੇ ਵਿੱਚੋਂ ਆਉਣ ਦਾ ਬਿਆਨ arvind kejriwal ਅਤੇ ਮੁੱਖ ਮੰਤਰੀ bhagwant mann ਦਿੰਦੇ ਰਹੇ ਨੇ, ਇਸੇ ਲਈ ਇਹ ਵੀਹ ਵਾਲਾ ਅੰਕ ਚਰਚਾ ਵਿੱਚ ਹੈ। mining ਵਿੱਚੋਂ ਸਰਕਾਰੀ ਖਜ਼ਾਨੇ ਵਿੱਚ ਇਹ ਵੀਹ ਹਜ਼ਾਰ ਕਰੋੜ ਰੁਪਏ ਤੱਕ ਕੀ ਆਉਣੇ ਸੀ, ਪਰ ਨਾਜਾਇਜ਼ mining ਨਾਲ ਕਈਆਂ ਦੇ ਘਰ ਜ਼ਰੂਰ ਭਰ ਗਏ ਨੇ। ਅਜਿਹਾ ਹੀ ਮਾਮਲਾ ਸਾਹਨੇਵਾਲ ਹਲਕੇ ਦੇ ਗਿਆਰਾਂ ਪਿੰਡਾਂ ਵਿੱਚ ਭਖਿਆ ਹੋਇਆ ਹੈ। ਗੌਂਸਗੜ੍ਹ ਨਾਲ ਸੰਬੰਧਿਤ ਅਤੇ ਹਾਈ ਕੋਰਟ ਵਿੱਚ ਵਕੀਲ simranjit ਕੌਰ ਗਿੱਲ ਇਸ ਮੁੱਦੇ ਉੱਤੇ ਇਹਨਾਂ ਪਿੰਡਾਂ ਵਿੱਚ ਮੁਹਿੰਮ ਚਲਾ ਰਹੀ ਆ ਅਤੇ ਦੋ ਮਹੀਨੇ ਤੋਂ ਧਰਨੇ ਉੱਤੇ ਹੈ। ਹੁਣ ਇਸ ਮਹਿਲਾ ਐਡਵੋਕੇਟ ਉੱਤੇ ਹਮਲਾ ਹੋ ਗਿਆ। ਉਹਨਾਂ ਦੇ ਨਾਲ ਇੱਕ ਨੌਜਵਾਨ ਦਾ ਕੰਨ ਵੱਢਣ ਅਤੇ ਇੱਕ ਹੋਰ ਦੇ ਸਿਰ ਵਿੱਚ ਗੰਭੀਰ ਸੱਟਾਂ ਦਾ ਦੋਸ਼ ਹੈ। ਇਨ੍ਹਾਂ ਗਿਆਰਾਂ ਪਿੰਡਾਂ ਦੀਆਂ ਪੰਚਾਇਤਾਂ, ਗ੍ਰਾਮ ਸਭਾਵਾਂ ਅੱਜ bjp ਆਗੂਆਂ ਨਾਲ ਪੰਜਾਬ ਦੇ ਰਾਜਪਾਲ ਕੋਲ ਕਾਰਵਾਈ ਲਈ ਪੁੱਜੀਆਂ ਹੋਈਆਂ ਸਨ। ਨਾਜਾਇਜ਼ mining ਨੂੰ ਰੋਕਣ ਅਤੇ ਹਮਲੇ ਸੰਬੰਧੀ ਕੋਈ ਕਾਰਵਾਈ ਅਤੇ ਸੁਣਵਾਈ ਨਾ ਹੋਣ ਕਰਕੇ governer ਤੱਕ ਪਹੁੰਚ ਕਰਨੀ ਪਈ। ਉਧਰ ਪਹਿਲਾਂ ਹੀ ਟੱਟੀਆਂ ਦੇ ਰਖਵਾਲੇ ਟੱਟੀ ਕ੍ਰਾਂਤੀ ਦੇ ਮੀਮ ਅਤੇ ਮਜ਼ਾਕ ਬਣਨ ਕਰਕੇ ਚਰਚਾ ਵਿੱਚ ਸਿੱਖਿਆ ਕ੍ਰਾਂਤੀ ਵਿੱਚ ਵੀ raja warring ਨੇ ਕਿੱਲ ਠੋਕ ਦਿੱਤਾ। ਫੁਲਕਾਰੀ ਪੰਜਾਬੀ ਸੱਭਿਆਚਾਰ ਦਾ ਹਿੱਸਾ ਹੈ ਅਤੇ ਇਸ ਦਾ ਜ਼ਿਕਰ ਕਰਦਿਆਂ raja warring ਨੇ ਆਖਿਆ ਕਿ ludhiana ਵਿੱਚ ਹਾਕਮ ਧਿਰ ਦੇ ਇੱਕ ਵਿਧਾਇਕ ਨੇ ਤਾਂ ਜਦੋਂ ਪਖਾਨਿਆਂ ਦਾ ਉਦਘਾਟਨ ਕੀਤਾ ਤਾਂ ਪਖਾਨਿਆਂ ਨੂੰ ਦਰਵਾਜ਼ੇ ਨਾ ਆਉਣ ਕਰਕੇ ਇਹ ਫੁਲਕਾਰੀ ਨਾਲ ਹੀ ਢਕੇ ਗਏ। video ਵਿੱਚ ਗੱਲ ਤਾਂ ਗੁਰਪਤਵੰਤ ਸਿੰਘ ਪੰਨੂ, ਉਸ ਦੇ ਪ੍ਰਤਾਪ ਸਿੰਘ ਬਾਜਵਾ ਨਾਲ ਸੰਬੰਧਾਂ ਤੋਂ ਇਲਾਵਾ ਪੰਨੂ ਵੱਲੋਂ ਆਮ ਆਦਮੀ ਪਾਰਟੀ ਨੂੰ ਚੋਣਾਂ ਸਮੇਂ ਵੀਹ ਮਿਲੀਅਨ ਡਾਲਰ ਦੇਣ ਦੀ ਮੁੜ ਚੱਲੀ ਚਰਚਾ ਦੀ ਕਰਨੀ ਹੈ। ਇਸੇ ਤਰ੍ਹਾਂ ਪੰਜਾਬ ਵਿੱਚ ਹੋ ਰਹੇ ਗ੍ਰਨੇਡ ਹਮਲਿਆਂ ਦੇ ਗੰਭੀਰ ਵਿਸ਼ੇ ਦੀ ਵੀ ਕਰਨੀ ਹੈ। ਨਾਲ ਹੀ ਰੇਤ ਮਾਫੀਆ ਅਤੇ ਇਸ ਵਿੱਚ ਪੰਜਾਬ ਦੇ ਇੱਕ ਮੰਤਰੀ ਦਾ ਨਾਂ ਗੂੰਜਣ ਦੀ ਵੀ ਕਰਨੀ ਹੈ। ਪਰ ਇਹਨਾਂ ਸਾਰੇ ਗੰਭੀਰ ਮੁੱਦਿਆਂ ਉੱਤੇ ਗੰਭੀਰ ਹੋਣ ਤੋਂ ਪਹਿਲਾਂ ਸ਼ੁਰੂਆਤ ਸਿਆਸੀ ਲੀਡਰਾਂ ਦੀਆਂ ਹਾਸੀਆਂ ਖੇਡੀਆਂ ਨਾਲ ਹੀ ਕਰਦੇ ਹਾਂ। ਦੇਖੋ raja warring ਨੇ ਕਿਹੜੇ ਵਿਧਾਇਕ ਦੀ ਬਿਨਾਂ ਦਰਵਾਜ਼ਿਆਂ ਦੇ ਪਖਾਨਿਆਂ ਨੂੰ ਫੁਲਕਾਰੀ ਨਾਲ ਢੱਕ ਕੇ ਉਦਘਾਟਨ ਕਰਨ ਦੀ ਗੱਲ ਕੀਤੀ।
ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ। ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ, ਅੱਜ ਖਬਰ ਆਈ ਹੈ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਧੇੜਨ ਵਾਲੀ ਗੱਲ, ਉਹਦੇ ਤੁਸੀਂ ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ, ਤੁਸੀਂ ਕਿਹਾ ਮਜੀਠੀਆ ਸਾਹਿਬ ਨੂੰ ਵੀ ਮੈਂ ਉਧੇੜ ਦਿਆਂਗਾ ਮੇਰੇ ਸਾਹਮਣੇ ਬੈਠੇ। ਇਹ ਕਿਹਨੂੰ ਕਿਹਨੂੰ ਉਧੇੜੋਗੇ ਤੁਸੀਂ ਦੱਸੋ? ਕਿਉਂ ਐਂ ਕਰਦੇ ਹੋ? ਤੁਸੀਂ ਕਹੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣੀ, ਇਹ ਨਾ ਕਿਹਾ ਕਰੋ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, you are ਏ, ਅਸੀਂ ਤਾਂ ਬਾਜਵਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ, ਕਹਿੰਦੇ ਇਹ ਮੁੰਡਾ ਤਾਂ ਸਿਆਣਾ ਸੀ, ਇਹਨੂੰ ਕੀ ਹੋ ਗਿਆ? ਮੈਂ ਕਹਿੰਦਾ ਨਹੀਂ ਜੀ, ਕਈ ਵਾਰੀ ਦਬਾ ਦਬੂਚ ਕਰਨ ਕਹਿਣਾ ਹੀ ਪੈਂਦਾ ਹੈ।
ਕਈ ਹਫ਼ਤਿਆਂ ਤੋਂ ਆਪਣੇ ਪਿੰਡ ਗੌਂਸਗੜ੍ਹ ਦੇ ਨਾਲ ਲੱਗਦੇ ਦਸ ਹੋਰ ਪਿੰਡਾਂ ਵਿੱਚ ਰੇਤ ਮਾਫੀਆ ਖਿਲਾਫ ਮੁਹਿੰਮ ਚਲਾ ਰਹੀ ਅਤੇ ਪਿੰਡ ਵਾਸੀਆਂ ਨਾਲ ਮਿਲ ਕੇ ਧਰਨੇ ਤੱਕ ਦੇ ਚੁੱਕੀ ਐਡਵੋਕੇਟ simranjit ਕੌਰ ਗਿੱਲ ਉੱਤੇ ਹਮਲਾ ਹੋਇਆ। ਇਹ ਹਮਲਾ ਉਸ ਦੇ ਪਿੰਡ ਵਿੱਚ ਹੋਇਆ, ਜਿਸ ਤੋਂ ਬਾਅਦ ਉਸਨੇ ਲਾਈਵ ਹੋ ਕੇ ਕਹਾਣੀ ਵੀ ਸੁਣਾਈ।
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ ਅੱਜ।
ਹਮੇਸ਼ਾ ਪੀੜਤਾਂ ਦੇ ਹੱਕ ਵਿੱਚ ਖੜਨ ਅਤੇ ਕੇਸ ਲੜਨ ਵਾਲੀ ਇਸ ਮਹਿਲਾ ਵਕੀਲ ਦੀ ਸੁਣਵਾਈ ਨਹੀਂ ਹੋਈ। ਜੇ ਸੁਣਵਾਈ ਹੀ ਨਹੀਂ ਹੋਈ ਤਾਂ ਕਾਰਵਾਈ ਕੀ ਹੋਣੀ ਸੀ? ਬਸ ਫੇਰ ਕੀ ਸੀ, ਉਹ bjp ਦੇ ਆਗੂਆਂ ਦੇ ਨਾਲ ਇੱਕ ਵਫਦ ਨਾਲ ਅੱਜ chandigarh ਪਹੁੰਚ ਗਈ ਅਤੇ ਪੰਜਾਬ ਦੇ ਰਾਜਪਾਲ ਕੋਲ ਪਹੁੰਚ ਕੀਤੀ। ਉਹਨਾਂ ਰਾਜਪਾਲ ਨੂੰ ਪੰਜਾਬ ਵਿੱਚ ਹੋ ਰਹੀ ਨਾਜਾਇਜ਼ mining ਦੀ ਸ਼ਿਕਾਇਤ ਦਿੱਤੀ ਹੈ। ਇਸ ਵਿੱਚ bhagwant mann ਸਰਕਾਰ ਦੇ ਇੱਕ ਮੰਤਰੀ ਦਾ ਨਾਮ ਵੀ ਬੋਲਿਆ।
ਅੱਜ ਅਸੀਂ governer ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਪੰਜਾਬ ਦੇ ਇੱਕ ਬਹੁਤ ਗੰਭੀਰ ਮਸਲੇ ਦੇ ਉੱਪਰ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਹਾਂ। ਇਹ ਜਿਹੜਾ ਅੱਜ ਦਾ ਸਾਰਾ ਇਸ਼ੂ ਹੈ, ਇਹ ਸਾਹਨੇਵਾਲ ਇਲਾਕੇ ਦੇ ਨਾਲ ਰਿਲੇਟਡ ਹੈ, ਉੱਥੇ ਦੀ ਇਲੀਗਲ mining ਰਿਲੇਟਡ ਹੈ ਔਰ ਇਲੀਗਲ mining ਤੋਂ ਬਾਅਦ ਉੱਥੇ ਜਿਹੜਾ ਲੋਕ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੇ ਨਾਲ ਮਾਰਕੁਟਾਈ ਨਾਲ ਰਿਲੇਟਡ ਹੈ। ਤੇ ਮੈਂ ਬੀਬਾ ਜੈਂਦਰ ਕੌਰ ਜੀ ਨੂੰ ਕਹੂੰਗਾ ਕਿ ਉਹ ਗੱਲ ਬਰੀਫ ਕਰਨ।
ਆ ਕੱਲ ਸ਼ਾਮ ਨੂੰ ਪਿੰਡ ਗੌਸਗੜ੍ਹ ਵਿੱਚ, ਸਾਹਨੇਵਾਲ ਹਲਕੇ ਦੇ ਵਿੱਚ ਅ, ਸਾਡੇ ਇਹ ਅ, ਸਿਮਰਨ ਜੀ simranjit ਕੌਰ ਗਿੱਲ, ਜਿਹੜੇ ਐਡਵੋਕੇਟ ਨੇ ਵੀ, ਇਹ ਉੱਥੇ ਲੇਡੀਜ਼ ਨੂੰ ਹੈਲਪ ਕਰਨ ਗਏ ਸੀ ਜਿੱਥੇ ਮਾਰਕੁੱਟ ਹੋਈ ਸੀਗੀ। ਇਹਨਾਂ ਨੂੰ ਬਾਲਾਂ ਤੋਂ ਫੜ ਕੇ ਘਸੀਟਿਆ ਗਿਆ ਔਰ ਇਹਨਾਂ ਨੇ ਠੁੱਡੇ ਮਾਰੇ ਗਏ ਔਰ ਫਿਰ ਕਿਰਪਾਨ ਕੱਢ ਕੇ ਇਹਨਾਂ ਦੀ ਬਾਂਹ ਨੂੰ ਕੱਟਿਆ ਗਿਆ ਔਰ ਫ੍ਰੈਕਚਰ ਵੀ ਹੋਇਆ ਹੈਗਾ। ਬਲਰਾਜ ਜੀ ਆ ਖੜੇ ਨੇ, ਇਹਨਾਂ ਦਾ ਕੰਨ ਕੱਟਤਾ ਕੱਲ ਰਾਤ ਔਰ ਇੱਕ ਛੋਟੇ ਅ, ਬੱਚੇ ਦੇ ਸਿਰ ਤੇ ਬੜੀ ਸੀਰੀਅਸ ਸੱਟ ਲੱਗੀ ਹੈ, ਉਹ ਹਸਪੀਟਲ 'ਚ ਹੈਗਾ। ਇਹ ਸਾਰੀ ਗੱਲਾਂ ਔਰ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਕੁਝ ਨਹੀਂ ਹੋਇਆ। ਤਾਂ ਇਸ ਕਰਕੇ ਸਾਨੂੰ ਅੱਜ ਆਉਣਾ ਪਿਆ ਇੱਥੇ governer ਸਾਹਿਬ ਕੋਲ ਆਪਣਾ ਦਰ- ਆਪਣੀ ਦਰਖਾਸਤ ਦੇਣ। ਹੁਣ ਤੁਸੀਂ ਦੱਸੋ।
ਇਹ ਜਿਹੜਾ ਪਿੰਡ ਸਾਡੇ ਹੈਗੇ ਨੇ, ਪਿੰਡ ਗੌਂਸਗੜ੍ਹ, ਗਦਾਪੁਰ, ਖਵਾਜਕੇ, ਮਾਂਗਟ, ਬੂਥਗੜ੍ਹ, ਰਾਵਤ, ਹਵਾਸ, ਮੰਗਲੀ, ਜੀਵਨਪੁਰ, ਇਹ ਗਿਆਰਾਂ ਪਿੰਡਾਂ ਦੇ ਸਰਪੰਚ ਅੱਜ ਇੱਥੇ ਸਾਡੇ ਨਾਲ ਆਏ ਸੀਗੇ। ਇਹ ਪਿੰਡਾਂ ਦੇ ਵਿੱਚ ਨਜਾਇਜ਼ mining ਚੱਲਦੀ ਹੈ। ਹਲਕਾ ਸਾਹਨੇਵਾਲ ਦੇ ਪਿੰਡ ਨੇ, ਉਹਨਾਂ ਦੇ ਸੰਰਕਸ਼ਣ ਉੱਥੋਂ ਦੇ ਲੋਕਲ ਐਮਐਲਏ ਤੇ ਜਿਹੜੇ ਮੰਤਰੀ ਨੇ ਹਰਦੀਪ ਸਿੰਘ ਮੁੰਡੀਆਂ, ਉਹ ਕਰਦੇ ਨੇ। ਮੈਂ ਤੁਹਾਨੂੰ ਤਸਵੀਰ ਦਿਖਾਉਂਦਾ ਜਿਹੜੀ ਕੱਲ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ, ਉਹ ਜਿਹੜੇ ਉਹਨਾਂ ਦੇ ਸਾਥੀ ਬਣ ਕੇ ਖਲੋਤੇ ਹੋਏ ਨੇ। ਆਹ ਲੋਕ ਨੇ ਮੁੰਡੀਆਂ ਸਾਹਿਬ ਦੇ ਨਾਲ, ਜਿਨ੍ਹਾਂ ਨੇ ਕੱਲ ਆ ਮੇਰੀ ਭੈਣ ਦੇ ਉੱਪਰ ਕਿਰਪਾਨਾਂ ਨਾਲ ਹਮਲਾ ਕੀਤਾ, ਆ ਮੇਰੇ ਵੀਰ ਦਾ ਕੰਨ ਵੱਢਤਾ, ਤੇ ਹੁਣ ਤੱਕ ਪ੍ਰਸ਼ਾਸਨ ਸੁੱਤਾ ਪਿਆ। ਐਮਐਲਆਰ ਚਲੀ ਗਈ, ਸੀਪੀ ਨੂੰ ਫੋਨ ਕਰ ਲਏ, ਸਾਰਿਆਂ ਨੂੰ ਫੋਨ ਕਰ ਲਏ, ਪਰਚਾ ਦਰਜ ਨਹੀਂ ਹੋਇਆ। ਤੇ ਅੱਜ ਹਾਰ ਕੇ ਸਾਨੂੰ governer ਸਾਹਿਬ ਦਾ ਦਰਵਾਜ਼ਾ ਖੜਕਾਉਣਾ ਪਿਆ। governer ਹਾਊਸ ਦੇ ਦਰਵਾਜ਼ੇ ਖੁੱਲ ਗਏ, ਪਰ ਬਾਕੀ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੂਗੀ, ਗ੍ਰਾਮ ਸਭਾ ਦੇ ਜੋ ਫੈਸਲੇ ਹੋਣਗੇ ਉਹਨੂੰ ਲਾਗੂ ਕਰੂੰਗਾ, ਆ ਗਿਆਰਾਂ ਪਿੰਡਾਂ ਦੀ ਗ੍ਰਾਮ ਸਭਾ ਖੜੀ ਹੈ। ਗਿਆਰਾਂ ਪਿੰਡਾਂ ਦੀ ਗ੍ਰਾਮ ਸਭਾ ਦੇ ਲੋਕ ਨਹੀਂ ਚਾਹੁੰਦੇ ਕਿ ਉੱਥੇ ਇਲੀਗਲ mining ਚੱਲੇ, ਪਰ ਉਤੋਂ ਲੀਗਲ ਕਰਾਰ ਦੇ ਕੇ ਧੱਕਾ ਕਰਕੇ ਸਾਡੇ ਪਿੰਡਾਂ ਦੇ ਵਿੱਚ ਇਲੀਗਲ mining ਚਲਾਈ ਜਾ ਰਹੀ ਆ।
ਮੈਂ ਪਿਛਲੇ ਦੋ ਮਹੀਨਿਆਂ ਤੋਂ sand ਮਾਫੀਆ ਦੇ ਖਿਲਾਫ ਆਪਣੇ ਪਿੰਡਾਂ ਦਾ ਸਾਥ ਦੇ ਰਹੀ ਹਾਂ। ਸਾਡੇ ਪਿੰਡ ਦੇ ਲੋਕਾਂ ਨਾਲ ਇਸ ਤਰੀਕੇ ਨਾਲ ਧੱਕਾ ਹੁੰਦਾ ਆ ਕਿ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਸਾਡੇ ਪਿੰਡਾਂ ਦੀ ਜਿਹੜੀ ਸੜਕ ਆ, ਸਾਨੂੰ ਪੀਡਬਲਯੂਡੀ ਤੋਂ ਲੈਟਰ ਮਿਲੀ ਹੋਈ ਆ ਕਿ ਸਾਡੇ ਪਿੰਡਾਂ ਦੀ ਸੜਕ ਦੀ ਜਿਹੜੀ ਕਪੈਸਿਟੀ ਆ ਉਹ ਸਿਰਫ ਪਬਲਿਕ ਯੂਟਿਲਿਟੀ ਲਈ ਆ, ਉੱਥੇ ਕੋਈ ਜਿਹੜੇ ਭਾਰੀ mining ਵਹੀਕਲ ਆ ਉਹ ਨਹੀਂ ਚੱਲ ਸਕਦੇ।
ਜਦ ਕਿ ਨਵਯੁਗ ਕੰਪਨੀ ਵੱਲੋਂ ਖੁਦ ਸਾਨੂੰ ਇੱਕ ਜਿਹੜੀ ਇਹਨਾਂ ਨੂੰ ਜਦੋਂ ਵੀ ਕੋਈ mining ਪ੍ਰਪੋਜ਼ਲ ਐਕਸੈਪਟ ਹੁੰਦਾ ਤਾਂ ਉੱਤੇ ਦਿੱਤੀ ਜਾਂਦੀ ਹੈ ਇੱਕ ਅੰਡਰਟੇਕਿੰਗ, ਉਹਦੇ ਵਿੱਚ it is clearly mention ਕਿ ਉਹਨਾਂ ਦੇ ਕਰਕੇ ਪਿੰਡ ਵਾਲਿਆਂ ਨੂੰ ਕੋਈ ਤਕਲੀਫ ਨਹੀਂ ਆਊਗੀ। ਪਰ ਪਿੰਡ ਵਾਲਿਆਂ ਨੂੰ ਤਕਲੀਫ ਆਉਂਦੀ ਆ। ਪਿੰਡ ਵਾਲੇ ਜਦੋਂ ਰੋਕਦੇ ਆ ਤਾਂ ਉਹਨਾਂ ਦੇ ਨਾਲ ਪਹਿਲਾਂ ਵੀ ਸਾਡੇ ਨਾਲ ਜੋ ਕੁਝ ਧੱਕਾ ਹੋਇਆ ਉੱਥੇ ਸਾਰਾ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦੀ, ਉਹਨਾਂ ਨੇ ਉਦੋਂ ਵੀ ਕਵਰ ਕੀਤਾ। ਹੁਣ ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਮੈਂ ਤਾਂ ਇੱਥੇ ਹਾਈ ਕੋਰਟ ਦੀ ਵਕੀਲ ਆ, ਇੱਥੇ ਰਹਿੰਦੀ ਆ, ਪਰ ਜਦੋਂ ਮੈਨੂੰ ਲੱਗਿਆ ਕਿ ਪਿੰਡਾਂ 'ਚ ਲੋਕਾਂ ਨਾਲ ਧੱਕਾ ਹੋ ਰਿਹਾ ਆ, ਮੈਂ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ ਕਿ ਕਿਸ ਤਰੀਕੇ ਨਾਲ mining ਅਨਸਾਇੰਟੀਫਿਕ ਆ, ਕਿਸ ਤਰੀਕੇ ਨਾਲ ਇਲੀਗਲ ਆ, ਕਿਸ ਤਰੀਕੇ ਨਾਲ ਪੋਕਲੈਨ ਮਸ਼ੀਨਸ ਨਹੀਂ ਯੂਜ਼ ਹੋ ਸਕਦੀਆਂ, ਕਿਸ ਤਰੀਕੇ ਨਾਲ ਦਰਿਆ ਦਾ ਨੁਕਸਾਨ ਹੋ ਰਿਹਾ, ਕਿਸ ਤਰੀਕੇ ਨਾਲ ਈਸੀ ਦੀਆਂ ਵਾਇਓਲੇਸ਼ਨ ਹੋ ਰਹੀਆਂ ਨੇ। ਜਦੋਂ ਇਹ ਚੀਜ਼ਾਂ ਮੈਂ ਦੱਸਣ ਲੱਗੀ ਆ ਪਿੰਡਾਂ 'ਚ ਜਾ ਕੇ, ਗਦਾਪੁਰ ਦਾ ਪਿੰਡ ਆ, ਮੈਂ ਇਨਸੀਡੈਂਟ ਦੱਸਦੀ ਹਾਂ। ਗਦਾਪੁਰ ਪਿੰਡ ਦੇ ਵਿੱਚ ਸਾਢੇ ਛੇ ਵਜੇ ਦਾ ਸੈਮੀਨਾਰ ਸੀਗਾ। ਮੇਰੇ ਕਲਾਸਮੇਟ ਆ, ਉਹਨਾਂ ਦੇ ਮੈਨੂੰ ਕਾਲ ਆਇਆ ਕਿ ਉਹਨਾਂ ਦੀ ਮਦਰ ਦੇ ਨਾਲ ਬਦਤਮੀਜ਼ੀ ਕਰ ਰਹੇ ਨੇ ਆਹ ਬੰਦੇ, ਇਹ ਬੰਦੇ। ਜਦੋਂ ਮੈਂ ਉੱਥੇ ਪਹੁੰਚੀ ਹਾਂ, ਅਸੀਂ ਚਾਰ ਜਾਣੇ ਸੀਗੇ, ਅਸੀਂ ਪਹੁੰਚੇ ਉੱਥੇ ਤਾਂ ਸਸਰਾਲੀ ਕਲੋਨੀ ਜਗ੍ਹਾ ਦਾ ਨਾਮ ਆ। ਜਦੋਂ ਉੱਥੇ ਪਹੁੰਚੇ, ਦੇ ਅਟੈਕਡ ਔਨ ਅਸ। ਮੇਰੀ video viral ਹੋਈ ਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਧੋਇਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਕੁੱਟਿਆ। ਮੈਂ ਕਿਸੇ ਤੇ ਹੱਥ ਨਹੀਂ ਚੱਕਿਆ because ਮੈਂ ਲੀਗਲੀ ਸਾਊਂਡ ਆ, ਮੈਂ ਲੀਗਲੀ ਚੱਲਦੀ ਆ। ਤੇ ਜਦੋਂ ਅਸੀਂ ਉੱਥੇ ਗਏ ਆ, ਮੇਰੇ ਬ੍ਰਦਰ ਆ, ਉਹਨਾਂ ਦਾ ਕੰਨ ਪਾੜਤਾ, ਇੱਕ ਬ੍ਰਦਰ ਆ, ਉਹਦਾ ਸਿਰ ਪਾੜਤਾ। ਫਿਰ ਕਿਸ ਤਰੀਕੇ ਨਾਲ ਉਹਨਾਂ ਨੇ ਮੇਰਾ ਮੋਬਾਈਲ ਵੀ ਖੋਇਆ। ਮੇਰੇ ਨਾਲ ਜੋ ਉਹਨਾਂ ਨੇ ਸਿਰਫ ਇਸ ਲਈ ਧੱਕਾ ਮੁੱਕੀ ਪਹਿਲਾਂ ਕੀਤੀ ਕਿ ਸ਼ਾਇਦ ਮੇਰਾ ਮੋਰਲ ਡਾਊਨ ਹੋ ਜੂ, ਤਾਂ ਮੈਂ ਕਿਸੇ ਤੋਂ ਡਰਨ ਵਾਲੀ ਹੈ ਨਹੀਂ ਗੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨਹੀਂ ਡਰੂਗੀ, ਇਹ ਜਾਣ ਲੱਗੀ ਹੈ, ਤਾਂ ਮੇਰੇ ਉਹਨਾਂ ਨੇ ਕਿਰਪਾਨ ਨਾਲ ਸਿਰ ਤੇ ਅਟੈਕ ਕੀਤਾ, ਜਿਹਦੇ ਕਰਕੇ ਮੇਰੀ ਬਾਂਹ ਤੇ ਪੰਦਰਾਂ ਸਟਿਚਸ ਆਏ ਨੇ and there could be fracture as well. M L R the proper copy ਮੈਂ ਉਸੇ ਟਾਈਮ ਸੀਪੀ ਨੂੰ ਇਨਫੋਰਮ ਕੀਤਾ, ਉਸੇ ਟਾਈਮ ਐਸਐਚਓ ਨੂੰ ਇਨਫੋਰਮ ਕੀਤਾ, ਬਟ ਉਹਨਾਂ ਨੇ ਉਹਨਾਂ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਵੀ, ਜਿਨ੍ਹਾਂ ਦੇ ਘਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਸਾਨੂੰ ਬੁਲਾਇਆ ਸੀ, ਸਟਿਲ ਕੋਈ ਐਫ ਆਈ ਆਰ ਰਜਿਸਟਰ ਨਹੀਂ ਕੀਤੀ ਹੈਗੀ। ਸੋ ਇਸ ਤਰੀਕੇ ਦਾ ਧੱਕਾ ਇਸ ਲਈ ਹੋ ਰਿਹਾ because Hardeep Mundian involve ਹੈ ਇਸ ਚੀਜ਼ ਦੇ ਵਿੱਚ। ਹਰਦੀਪ ਮੁੰਡੀਆਂ ਦੇ ਆ ਸਾਥੀ ਨੇ ਜਿਹੜੇ sand ਮਾਫੀਆ ਵਾਲੇ ਨੇ, ਇਹ ਲੋਕਾਂ ਨਾਲ ਉੱਥੇ ਆਮ ਹੀ ਗੁੰਡਾਗਰਦੀ ਕਰਦੇ ਨੇ। ਜਿਹੜਾ ਟਿੱਪਰ ਸੀਗਾ, ਜਿਸ ਟਿੱਪਰ ਨੂੰ ਰੋਕਿਆ ਹੋਇਆ ਸੀ, ਉਹਦੀ ਫਿਟਨੈਸ ਐਕਸਪਾਇਰ ਸੀਗੀ। ਉਸ ਨੂੰ ਜੋ ਚਲਾ ਰਿਹਾ ਸੀਗਾ ਡਰਾਈਵਰ, ਉਹਦੇ ਕੋਲ ਲਾਇਸੈਂਸ ਨਹੀਂ ਸੀਗਾ ਐਂਡ ਉਹਦੇ ਕੋਲ ਕੋਈ ਪੰਜਾਬ ਦਾ ਪਰਮਿਟ ਨਹੀਂ ਸੀਗਾ। ਉੜੀਸਾ ਨੰਬਰ ਉਹ ਗੱਡੀ ਸੀਗੀ। ਕੋਈ ਵੀ ਵਹੀਕਲ ਜਦੋਂ sand ਲੈ ਕੇ ਜਾਂਦਾ ਹੈ, ਉਹਦਾ sand ਪੋਰਟਲ ਦੇ ਉੱਤੇ ਰਜਿਸਟਰ ਹੋਣਾ ਜ਼ਰੂਰੀ ਆ, ਬਟ ਇਹ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ। ਜਦੋਂ mining ਡਿਪਾਰਟਮੈਂਟ ਨੂੰ ਕੰਪਲੇਂਟ ਕੀਤੀ ਜਾਂਦੀ ਆ, ਐਕਸੀਅਨ ਬੋਲਦਾ। ਮੈਂ ਐਕਸੀਅਨ ਨੂੰ ਦੱਸਿਆ, ਤੁਸੀਂ ਆਪ ਦੇਖੋ, ਐਕਸੀਅਨ ਪੜ੍ਹਿਆ ਲਿਖਿਆ ਬੰਦਾ ਆ, ਐਕਸੀਅਨ ਆ ਰਜਤ ਗਰੋਵਰ। ਮੈਂ ਉਹਨੂੰ ਕਿਹਾ ਕਿ sand ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਨਹੀਂ ਹੁੰਦੀ। He said, "I don't know about the law." And ਇਹ ਦੋ ਹਜ਼ਾਰ ਤੇਈ ਦੀਆਂ ਗਾਈਡਲਾਈਨਸ ਨੇ, ਕਿਵੇਂ ਨਹੀਂ ਉਹਨੂੰ ਲਾਅ ਦਾ ਪਤਾ ਹੋਊਗਾ ਜਦੋਂ ਉਹ ਇੱਕ ਐਕਸੀਅਨ ਬਣ ਕੇ ਆਇਆ ਆ?
ਹੁਣ ਮੁੜਦੇ ਹਾਂ ਗੁਰਪਤਵੰਤ ਸਿੰਘ ਪੰਨੂ ਵਾਲੇ ਮਾਮਲੇ ਉੱਤੇ। amrinder ਸਿੰਘ raja warring ਨੇ aman arora ਨੂੰ ਲਲਕਾਰਿਆ ਹੈ ਅਤੇ ਕਿਹਾ ਹੈ ਕਿ ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਨਾ ਬੋਲਣ ਲਈ ਆਖਿਆ, ਨਹੀਂ ਤਾਂ ਬਾਜਵਾ ਨੇ ਹਮੇਸ਼ਾ ਵਾਂਗ ਜਵਾਬ ਤਾਂ ਦੇ ਹੀ ਦੇਣਾ ਸੀ। ਦੇਖੋ raja warring ਨੇ ਇਸ ਸਮੇਂ ਚੋਣਾਂ ਦੌਰਾਨ aam aadmi party ਨੂੰ ਪੰਨੂ ਵੱਲੋਂ ਵੀਹ ਮਿਲੀਅਨ ਡਾਲਰ ਦੇਣ ਦਾ ਕਿਵੇਂ ਜ਼ਿਕਰ ਕੀਤਾ ਅਤੇ ਜਵਾਬ ਮੰਗਿਆ। ਇਸ ਦੇ ਨਾਲ ਹੀ ਉਹਨਾਂ ਅਜਨਾਲਾ ਥਾਣੇ ਵਿੱਚ ਹੋਏ ਗ੍ਰਨੇਡ ਹਮਲੇ ਦਾ ਵੀ ਜ਼ਿਕਰ ਕੀਤਾ।
ਪਤਾ ਚੱਲਿਆ ਕਿ ਰਾਤ ਨੂੰ, ਦੇਰ ਰਾਤ ਨੂੰ, ਸਵੇਰ ਦੀ ਖਬਰ ਹੈ ਕਿ ਅਜਨਾਲਾ ਦੇ ਫੇਰ ਪੁਲਿਸ ਸਟੇਸ਼ਨ ਤੇ, ਅਜਨਾਲਾ ਨਾ, ਅਜਨਾਲਾ ਦੇ ਪੁਲਿਸ ਸਟੇਸ਼ਨ ਤੇ ਹੈਂਡ ਗ੍ਰਨੇਡ ਚੱਲ ਗਿਆ ਹੈ। ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਔਰ ਦਿਨ ਦਿਹਾੜੇ ਇਹ ਕੰਮ ਦਿਨ ਬਰ ਦਿਨ ਲਗਾਤਾਰ ਵੱਧਦਾ ਜਾ ਰਿਹਾ ਹੈ। ਸੋ ਹੈਂਡ ਗ੍ਰਨੇਡ ਜਿਹੜਾ ਚੱਲਿਆ, ਉਹ ਛੱਤ ਤੇ ਡਿੱਗਿਆ ਔਰ ਨੁਕਸਾਨ ਮੇਰਾ ਖਿਆਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗ੍ਰਨੇਡਸ ਦਾ ਤੇ ਬੰਬ ਧਮਾਕਿਆਂ ਦਾ ਰੌਲਾ ਵੀ ਪੈ ਰਿਹਾ ਹੈ। ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ, ਉਹਨਾਂ ਦੀ ਚਿੰਤਾ ਜ਼ਾਹਿਰ ਕਰਨ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। aman arora ਸਾਹਿਬ ਦੀ ਮੈਂ ਸੁਣ ਰਿਹਾ ਸੀ, ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ congress ਲਾ ਰਹੀ ਹੈ ਤਾਂ ਅਸੀਂ ਸੱਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ। ਫਿਰ ਉਹਨਾਂ ਨੇ ਇਹ ਗੱਲ ਕਹਿਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ, ਉਹ ਜਿਹੜਾ ਗੁਰਵੰਤ ਪੰਨੂ ਹੈ, ਮੈਂ ਤਾਂ ਕਿਹਾ ਉਹਨੂੰ ਫੜ ਕੇ ਲਿਆਓ ਇੱਥੇ, ਉਹਨੂੰ ਬੰਦੇ ਦਾ ਪੁੱਤ ਬਣਾਓ, ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ, ਤੁਹਾਡੀ ਸਰਕਾਰ ਹੈ, ਲੈ ਕੇ ਨਾ ਆਓ ਉਹਨੂੰ। ਸੋ ਉਹਨੇ ਗੱਲ ਕਹਿਤੀ, ਉਹ ਜਿਹੜਾ ਪੰਨੂ ਹੈ, ਕਿ ਹਾਂ ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਵੇ ਹੈ, ਸੋ ਹੈਗੇ ਨੇ ਹੈਂਡ ਗ੍ਰਨੇਡਸ। ਸੋ ਨਾਲ ਦੀ ਨਾਲ ਇਸ ਗੱਲ ਦੀ aman arora ਜੀ ਪੁਸ਼ਟੀ ਕਰ ਰਹੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗ੍ਰਨੇਡ ਪੰਜਾਬ ਚ ਆਏ ਆ, ਇਹ ਰਿਸ਼ਤਾ ਕੀ ਹੈ? ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ ਵੀਹ ਮਿਲੀਅਨ ਮੈਂ aam aadmi party ਨੂੰ ਇਲੈਕਸ਼ਨਾਂ 'ਚ ਦਿੱਤਾ ਹੈ। ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਇਹੀ ਬਾਜਵਾ ਸਾਹਿਬ ਕਹਿ ਰਹੇ ਹੈ। ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ ਵੀਹ ਮਿਲੀਅਨ ਦਿੱਤਾ ਹੈ। aman arora ਜੀ, ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਧੇੜ ਦੂੰਗਾ। ਦੇਖੋ ਯਾਰ, ਤੁਹਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ ਬਾਜਵਾ ਸਾਹਿਬ, ਮੇਰੇ ਖਿਆਲ ਵੀਹ ਪੱਚੀ ਸਾਲ ਵੱਡੇ ਹੋਣੇ ਆ। ਤੁਸੀਂ ਪੰਜਾਹ ਸਾਲ ਦੇ ਹੋ, ਸੱਤਰ ਸਾਲ ਦੇ। ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ। ਕੋਈ ਆਪਾਂ ਹੁਣ ਪੋਲੀਟੀਸ਼ੀਅਨ ਹੈ, ਕੋਈ ਜੰਗ ਦੇ ਕੋਈ ਮੱਲ ਤਾਂ ਘੁਲਣ ਵਾਲੇ ਹੈ ਨਹੀਂ, ਅਖਾੜੇ 'ਚ ਘੁਲਣ ਵਾਲੇ। ਫਿਰ ਉਧੇੜਨ ਉਧੂੜਨ ਵਾਲੀ ਗੱਲ ਜਿਹੜੀ ਹੈਗੀ ਆ, ਤੁਹਾਨੂੰ ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ, ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੁਣ ਤੱਕ।
raja warring ਨੇ ਪਤਾ ਇਹ ਜਵਾਬ ਕਿਉਂ ਦਿੱਤਾ? ਅਸਲ ਵਿੱਚ aman arora ਨੇ ਹੀ ਚੈਲੰਜ ਕੀਤਾ ਸੀ ਅਤੇ congress ਤੋਂ ਜਵਾਬ ਮੰਗਿਆ ਸੀ। ਉਹਨਾਂ ਆਖਿਆ ਕਿ ਗ੍ਰਨੇਡ ਹਮਲਿਆਂ ਦੀ ਲੜੀ ਵਿੱਚ ਅਜਨਾਲਾ ਥਾਣੇ ਵਿਖੇ ਗ੍ਰਨੇਡ ਹਮਲਾ ਹੋ ਗਿਆ। ਹੁਣ ਦੇਖੋ, ਜਿਵੇਂ ਬਾਜਵਾ ਖਿਲਾਫ ਗ੍ਰਨੇਡ ਹਮਲੇ ਵਿੱਚ ਪਰਚਾ ਦਰਜ ਹੋਇਆ, ਕਾਰਵਾਈ ਤਾਂ ਬਾਜਵਾ ਖਿਲਾਫ ਇੱਕ ਹੋਰ ਵੀ ਹੋਣੀ ਚਾਹੀਦੀ ਹੈ, ਜੋ ਨਾਲ ਹੀ aman arora ਉੱਤੇ ਵੀ ਹੋਵੇ। ਜੀ ਤਾਂ ਕਰਦਾ ਇੱਕ ਸ਼ਿਕਾਇਤ ਦਈਏ ਕਿ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਦੇਸ਼ ਭਗਤ ਅਤੇ ਵਤਨ ਪ੍ਰਸਤ ਮੰਨਦੇ ਸੀ, ਪਰ ਉਹਨਾਂ ਦੇ ਤਾਂ ਪੰਨੂ ਨਾਲ ਸੰਬੰਧ ਨਿਕਲੇ। ਨਾਲ ਹੀ ਅਦਾਲਤ ਵਿੱਚ ਇਸੇ ਕੇਸ ਵਿੱਚ aman arora ਨੂੰ ਵੀ ਖਿੱਚੀਏ, ਬਈ ਆਓ ਸਾਬਤ ਕਰੋ ਬਾਜਵਾ ਅਤੇ ਪੰਨੂ ਦੇ ਕੀ ਸੰਬੰਧ ਨੇ। ਦੇਖੋ aman arora ਕਿਵੇਂ ਬਾਜਵਾ ਉੱਤੇ ਨਿਸ਼ਾਨਾ ਸੇਧ ਰਹੇ ਨੇ ਅਤੇ ਨਾਲ ਹੀ ਉਹ ਭਾਰਤੀ ਜਨਤਾ ਪਾਰਟੀ ਨੂੰ ਵੀ ਲਪੇਟੇ ਵਿੱਚ ਲੈਣ ਦੀ ਕੋਸ਼ਿਸ਼ ਵਿੱਚ ਨੇ।
ਅੱਤਵਾਦੀ ਵੱਖਵਾਦੀ ਗਰੁੱਪ, ਪਾਕਿਸਤਾਨ ਵਾਲੇ ਆਈਐਸਆਈ ਵਾਲੇ, ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠੇ ਹੋਏ ਆ ਗੁਰਪਤਵੰਤ ਸਿੰਘ ਪੰਨੂ ਔਰ ਐਸਐਫਜੇ ਵਰਗੇ, ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ। ਪੰਜਾਹ ਬੰਬ ਆਏ ਸੀਗੇ ਤੇ ਅਠਾਰਾਂ ਚੱਲ ਚੁੱਕੇ, ਬੱਤੀ ਹਜੇ ਪਏ ਨੇ। ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਹੇ, ਕਿਉਂਕਿ ਮੈਨੂੰ ਕੱਲ ਵੀ ਕੁਝ ਖੁਲਾਸੇ ਕੀਤੇ ਸੀਗੇ, ਮੈਨੂੰ ਤਾਂ ਦੋਵੇਂ ਪੁਰਾਣੇ ਲਿਹਾਜੀ ਲੱਗਦੇ ਨੇ ਕਿ ਜਿਨ੍ਹਾਂ ਦੀਆਂ ਗੱਲਾਂ ਮਿਲਦੀਆਂ ਨੇ। ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਦੂਜਾ ਸਵਾਲ ਮੇਰਾ bjp ਨੂੰ ਹੈ ਕਿ bjp ਊਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ modi ਜੀ ਕਹਿੰਦੇ ਨੇ ਕਿ ਯੂਐਸ ਔਰ ਇੰਡੀਆ ਪਰਮ ਮਿੱਤਰ ਨੇ ਤੇ ਡੋਨਲਡ ਟਰੰਪ ਇਹਨਾਂ ਦੇ ਪਰਮ ਮਿੱਤਰ ਨੇ, ਤੇ ਅੱਜ ਜਿੱਥੇ ਯੂਐਸ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਹੈ ਕਿ ਉਹ ਜਿਹੜੇ ਲੋਕ ਆਪਦੀ ਮਿਹਨਤ ਮੁਸ਼ੱਕਤ ਦੇ ਨਾਲ ਰੋਜ਼ੀ ਰੋਟੀ ਕਮਾਉਣ ਦੇ ਲਈ ਯੂਐਸ ਦੇ ਵਿੱਚ ਗਏ ਸੀਗੇ, ਉਹਨਾਂ ਨੂੰ ਤਾਂ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਜਹਾਜ਼ ਭਰ ਭਰ ਕੇ ਅਮਰੀਕਾ ਵਾਪਸ ਇੰਡੀਆ ਭੇਜ ਰਿਹਾ ਹੈ। ਤੇ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਕਿ ਪੰਜਾਬ ਦੇ ਖਿਲਾਫ, ਪੰਜਾਬ ਦੀ ਅਮਨ ਸ਼ਾਂਤੀ ਦੇ ਖਿਲਾਫ, ਦੇਸ਼ ਦੇ ਖਿਲਾਫ ਔਰ ਸਭ ਤੋਂ ਉੱਪਰ ਦੇਸ਼ ਦੇ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਬੋਲ ਰਿਹਾ ਹੈ। ਇਹਦੇ ਬਾਰੇ ਤਾਂ ਕਦੇ ਭਾਰਤ ਸਰਕਾਰ ਦੀ ਸੁਣੀ ਨਹੀਂ ਹੈਗੀ ਕਿ ਇਹਨਾਂ ਨੇ ਕੋਈ ਅਪੀਲ ਅਮਰੀਕਾ ਨੂੰ ਜਾਂ ਡੋਨਲਡ ਟਰੰਪ ਨੂੰ ਕੀਤੀ ਹੋਵੇ।